ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੁਹਾਡਾ ਸਵਾਗਤ ਹੈ ਜੀ। ਦੇਖੋ, ਆਪਾਂ ਕਿੰਨੇ ਸੋਹਣੇ ਤੁਹਾਡੇ ਲਈ ਕੱਟ ਪੀਸ ਲੈ ਕੇ ਆਏ ਹਾਂ ਜੀ। ਦੇਖੋ ਜੀ, ਕਿੰਨਾ ਸੋਹਣਾ ਕੱਟ ਪੀਸ ਹੈ ਜੀ। ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਜੀ ਆਪਾਂ ਤੁਹਾਡੇ ਲਈ। ਸਿਰਫ ਇਹ ਆਪਾਂ ਨੂੰ 50-50 ਰੁਪਏ ਦੇ ਕੱਟ ਪੀਸ ਮਿਲਣਗੇ ਜੀ। ਦੇਖੋ ਜੀ, ਇਹ 2 ਮੀਟਰ ਦੇ ਕੱਟ ਪੀਸ ਵੀ ਹੈਗੇ ਨੇ ਆਪਣੇ ਕੋਲ, 2.5 ਮੀਟਰ ਸ਼ਰਟ ਦਾ ਕੱਪੜਾ ਵੀ ਹੈ। ਕਈ ਵਾਰੀ ਤੁਸੀਂ 4 ਮੀਟਰ, 5 ਮੀਟਰ ਕੱਪੜਾ ਲੈਣਾ, ਆਪਾਂ ਦੋ ਪੀਸ ਇਕੱਠੇ ਵੀ ਤੁਹਾਨੂੰ ਦੇ ਸਕਦੇ ਹਾਂ। ਅਤੇ ਇਹ ਇੱਕ ਪੀਸ ਚਾਹੇ 2 ਮੀਟਰ ਦਾ ਹੋਵੇ ਜੀ, ਚਾਹੇ ਇਹਦੀ ਕੱਟ 2.5 ਮੀਟਰ ਦੀ ਹੋਵੇ, ਸਿਰਫ ਤੋਂ ਸਿਰਫ 50 ਰੁਪਏ ਦਾ ਕੱਟ ਪੀਸ ਪੂਰਾ ਮਿਲੇਗਾ ਜੀ। ਦੇਖੋ ਜੀ, ਅੱਗੇ ਕਿੰਨੇ ਸੋਹਣੇ ਗਲਾਸ ਟੀਸ਼ੂ ਦੇ ਵਿੱਚ ਨੇ ਜੀ। ਬਹੁਤ ਵਧੀਆ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ। ਕਾਫੀ ਦਿਨ ਹੋ ਗਏ ਜੀ, ਆਪਣੀ ਪ੍ਰੋਬਲਮ ਜੀ ਚੱਲ ਰਹੀ ਸੀ, ਇਸ ਕਰਕੇ ਆਪਣੀ ਵੀਡੀਓ ਨਹੀਂ ਆਈ ਹੈਗੀ। ਅਤੇ ਆਪਾਂ ਨੇ ਕੱਟ ਪੀਸਾਂ ਦੀ ਵੀਡੀਓ ਤਿਆਰ ਕੀਤੀਆਂ ਨੇ ਅਤੇ ਭੈਣਾਂ ਆਪਣੇ ਵੱਧ ਤੋਂ ਵੱਧ ਫਾਇਦਾ ਉਠਾਓ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ ਜੀ, ਮਾਊਸ ਕਲਰ ਦੇ ਵਿੱਚ ਹੈ ਜੀ। ਇਹ ਦੇਖੋ, ਪੀਚ ਕਲਰ ਦੇ ਵਿੱਚ ਜੀ 50 ਰੁਪਏ ਦਾ ਕੱਟ ਪੀਸ ਪੂਰਾ ਮਿਲੇਗਾ ਜੀ। ਕਿਸੇ ਕੱਟ ਪੀਸ ਦੀ ਕੱਟ 3 ਮੀਟਰ ਦੀ, 4 ਮੀਟਰ ਦੀ, 2 ਮੀਟਰ, 2.5 ਮੀਟਰ ਦੇ ਪੀਸ ਨੇ ਜੀ ਇਹ ਵਾਲੇ। ਦੇਖੋ ਜੀ, ਇਹ ਚਨੂਨ ਸ਼ਿਫੋਨ ਦੇ ਵਿੱਚ ਹੈ ਜੀ। ਬਹੁਤ ਵਧੀਆ ਕੱਟ ਪੀਸ ਹੈ ਜੀ। ਟਾਈ ਐਂਡ ਡਾਈ ਬਣੀ ਹੋਈ ਹੈ ਜੀ ਵਿੱਚ ਹਲਕੀ ਹਲਕੀ। ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਜੀ। ਮੇਰੀਆਂ ਭੈਣਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆਪਾਂ ਕਾਫੀ ਵੀਡੀਓ ਨੇ ਹੁਣ ਆਪਾਂ ਡੇਲੀ ਪਾਇਆ ਕਰਾਂਗੇ ਜੀ। ਜਿਹੜੀ ਮੇਰੇ ਭੈਣਾਂ ਪਹਿਲਾਂ ਰਹਿ ਗਈਆਂ ਸੀ, ਉਹ ਕੱਟ ਪੀਸ ਜ਼ਰੂਰ ਲਿਓ ਜੀ। ਦੇਖੋ, ਸਕਿਨ ਕਲਰ ਦੇ ਵਿੱਚ। ਦੇਖੋ ਜੀ, ਇਹ ਵਾਲਾ ਗ੍ਰੀਨ ਕਲਰ ਹੈ, ਇਹ ਵੀ ਚਨੂਨ ਸ਼ਿਫੋਨ ਦੇ ਵਿੱਚ ਹੈ ਜੀ। ਬਹੁਤ ਵਧੀਆ ਪੀਸ ਹੈ ਜੀ। ਸਿਰਫ ਤੋਂ ਸਿਰਫ 50 ਮੀਟਰ ਦਾ ਕੱਟ ਪੀਸ ਮਿਲੇਗਾ ਜੀ ਤੁਹਾਨੂੰ। ਸਾਰੀਆਂ ਚੀਜ਼ਾਂ ਵਧੀਆ ਤੋਂ ਵਧੀਆ ਨੇ ਜੀ। ਇਹ ਵੀ ਦੇਖੋ ਜੀ, ਗਲਾਸ ਟੀਸ਼ੂ ਦੇ ਵਿੱਚ ਹੈ। ਬਹੁਤ ਵਧੀਆ ਤੁਹਾਡੇ ਲਈ ਚੀਜ਼ਾਂ ਲੈ ਕੇ ਆਏ ਹਾਂ ਜੀ ਆਪਾਂ। ਅਤੇ ਆਪਣੀ ਇੱਛਾ ਰਹਿੰਦੀ ਹੈ ਜੀ ਕਿ ਆਪਣੀਆਂ ਭੈਣਾਂ ਨੂੰ ਆਪਾਂ ਪਸੰਦ ਜ਼ਰੂਰ ਕਰਵਾਈਏ ਜੀ, ਤਾਂ ਕਿ ਮੇਰੀਆਂ ਭੈਣਾਂ ਦਾ ਵੀ ਕੋਈ ਫਾਇਦਾ ਹੋ ਸਕੇ। ਦੇਖੋ ਜੀ, ਇਹ ਵਾਲੇ ਬਰਬਰੀ ਦੇ ਵਿੱਚ ਨੇ ਜੀ। ਇਹ ਵਾਲੇ ਕੱਟ ਪੀਸ ਦੇਖੋ ਜੀ, ਇਹ ਕਿੰਨਾ ਸੋਹਣਾ ਕੱਟ ਪੀਸ ਹੈ ਜੀ। ਚੈੱਕ ਬਣਿਆ ਹੋਇਆ, ਬਹੁਤ ਵਧੀਆ ਜੀ ਚੀਜ਼ਾਂ ਲੈ ਕੇ ਆਏ ਹਾਂ। ਸਿਰਫ ਤੋਂ ਸਿਰਫ 50 ਰੁਪਏ ਦੇ ਕੱਟ ਪੀਸ ਮਿਲਣਗੇ ਜੀ। ਇਹ ਤੁਹਾਨੂੰ 50 ਰੁਪਏ ਦੇ ਵਿੱਚ ਹੀ ਕੱਟ ਪੀਸ ਮਿਲੂਗਾ। ਦੇਖੋ ਜੀ, ਚਨੂਨ ਸ਼ਿਫੋਨ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਨੇ ਜੀ। ਮੇਰੀਆਂ ਭੈਣਾਂ, ਵੱਧ ਤੋਂ ਵੱਧ ਫਾਇਦਾ ਉਠਾਓ ਜੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ। ਤੁਹਾਨੂੰ ਲਾਈਟ ਡਾਰਕ ਸਾਰੇ ਕਲਰ ਮਿਲਣ। ਦੇਖੋ ਜੀ, ਡਬਲ ਟੋਨ ਵਾਲਾ ਕੱਪੜਾ ਹੈ ਜੀ, ਵਿੱਚ ਸੈਲਫ ਬਣੀ ਹੋਈ ਹੈ। ਦੇਖੋ ਜੀ, ਕਿੰਨੀ ਸੋਹਣੀ ਚੀਜ਼ ਹੈ ਇਹ ਵਾਲੀ।
ਬਹੁਤ ਵਧੀਆ ਚੀਜ਼ਾਂ ਨੇ ਜੀ ਇਹ ਵਾਲੀਆਂ। ਪ੍ਰਿੰਟ ਡਿਜ਼ਾਈਨ ਤੁਹਾਨੂੰ ਪਸੰਦ ਆਉਣਗੇ ਜੀ, ਤੁਸੀਂ ਖਰੀਦ ਸਕਦੇ ਹੋ। ਦੇਖੋ ਜੀ ਕਿੰਨੇ ਕਿਸੇ ਦੇ ਵਿੱਚ ਸੈਲਫ ਬਣੀ ਹੋਈ ਹੈ, ਕੋਈ ਡਬਲ ਟੋਨ ਦੇ ਵਿੱਚ ਆ ਜਾਂਦਾ ਹੈ ਜੀ। ਬਹੁਤ ਵਧੀਆ ਚੀਜ਼ ਹੈ ਜੀ ਇਹ ਵਾਲੀ। ਦੇਖੋ, ਅਲੱਗ ਤੋਂ ਅਲੱਗ ਚੀਜ਼ਾਂ ਨੇ ਜੀ। ਹਰ ਇੱਕ ਚੀਜ਼ ਅਲੱਗ ਤੋਂ ਅਲੱਗ ਹੋਊਗੀ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ ਵੀ ਕੋਈ ਪੀਸ ਖਰਾਬ ਹੋਊਗਾ। ਫਰੈਸ਼ ਪੀਸ ਦੇਵਾਂਗੇ ਜੀ, ਜਿੰਨੇ ਦੀ ਤੁਹਾਨੂੰ ਕੱਟ ਦੱਸਾਂਗੇ ਜੀ। ਕੋਈ ਡਿਫੈਕਟ ਨਹੀਂ ਹੋਊਗਾ ਜੀ ਇਹਨਾਂ ਪੀਸਾਂ ਦੇ ਵਿੱਚ। ਪਹਿਲਾਂ ਆਪਣੇ ਬਹੁਤ ਜ਼ਿਆਦਾ ਕੱਟ ਪੀਸ ਸੇਲ ਹੋ ਚੁੱਕੇ ਨੇ ਜੀ। ਹੋ ਸਕਦਾ ਇਹ ਵਾਲੇ ਕੱਟ ਪੀਸਾਂ ਦੀ, ਇਹ ਵਾਲੇ ਕਲਰਾਂ ਦੀ ਇਹ ਆਖਰੀ ਵੀਡੀਓ ਹੋਵੇ ਜੀ। ਤੁਸੀਂ ਵੱਧ ਤੋਂ ਵੱਧ ਆਪਣਾ ਫਾਇਦਾ ਲਓ ਜੀ। 50-50 ਰੁਪਏ ਦੇ ਕੱਟ ਪੀਸਾਂ ਦੇ ਵਿੱਚ ਆਪਣਾ ਹੈਂਡ ਵਰਕ, ਥਰੈਡ ਵਰਕ ਜੋ ਵੀ ਤੁਸੀਂ ਮਨਪਸੰਦ ਹੈ ਤੁਹਾਡਾ, ਉਹ ਕਰਵਾ ਕੇ ਤੁਸੀਂ ਆਪਣੇ ਪਾਰਟੀ ਵੇਅਰ ਸੂਟ ਤਿਆਰ ਕਰ ਸਕਦੇ ਹੋ ਜੀ। ਦੇਖੋ ਜੀ ਕਿੰਨੇ ਸੋਹਣੇ ਕਲਰ ਨੇ। ਦੇਖੋ ਜੀ, ਆਪਾਂ ਬਹੁਤ ਵਧੀਆ ਕਲਰ ਤਾਂ ਸੂਟਾਂ 'ਤੇ ਤਿਆਰ ਕਰਵਾਏ ਨੇ ਜੀ। ਆਪਾਂ ਤੁਹਾਨੂੰ ਤਿਆਰ ਕੀਤੇ ਹੋਏ ਸੂਟ ਵੀ ਦਿਖਾਵਾਂਗੇ। ਤੁਸੀਂ ਮੇਰੇ ਪਿਛਲੇ ਵੀਡੀਓ ਨਹੀਂ ਦੇਖੀਆਂ ਹੋਣਗੀਆਂ, ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਵਰਕ ਵਾਲਾ ਸੂਟ ਵੀ ਦਿਖਾਇਆ ਸੀਗਾ। ਉਹ ਵੀ ਆਪਾਂ ਕੱਟ ਪੀਸਾਂ ਦੇ ਉੱਪਰ ਬਹੁਤ ਵਧੀਆ ਵਰਕ ਕਰਵਾ ਕੇ ਜੀ, ਬਹੁਤ ਵਧੀਆ 5-6 ਹਜ਼ਾਰ ਦੇ ਵਿੱਚ ਸੂਟ ਹੋਣ ਵਾਲਾ ਤਿਆਰ ਕੀਤਾ ਜੀ ਆਪਾਂ ਨੇ। ਧੰਨਵਾਦ ਜੀ, ਮਿਲਾਂਗੇ।